ਸਾਬਕਾ ਵਿਧਾਇਕ ਦਵਿੰਦਰ ਘੁਬਾਇਆ ਦੇ ਕਹਿਣ ਤੇ ਐਮਪੀ ਫੰਡ ਦੇ ਵਿੱਚੋਂ ਵੱਖ-ਵੱਖ ਪੰਚਾਇਤਾਂ ਨੂੰ ਪਾਣੀ ਦੇ ਟੈਂਕਰ ਵੰਡੇ ਗਏ ਅਤੇ ਅੱਜ ਸੱਤ ਤੋਂ ਅੱਠ ਟੈਂਕਰ ਵੰਡੇ ਗਏ ਤੇ ਆਉਣ ਵਾਲੇ ਸਮੇਂ ਵਿੱਚ ਸੱਠ ਤੋਂ ਪੈਂਹਠ ਟੈਂਕਰ ਵੰਡੇ ਜਾਣਗੇ। ਇਹ ਕਹਿਣਾ ਹੈ ਲੋਕ ਸਭਾ ਦੇ ਮੈਂਬਰ ਸਰਦਾਰ ਸ਼ੇਰ ਸਿੰਘ ਘੁਬਾਇਆ ਦਾ। ਹੋਰ ਬੋਲਦੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕਾਂਗਰਸ ਪਾਰਟੀ।
ਦੇਖੋ, ਅਹ ਫਾਜ਼ਿਲਕਾ ਹਲਕੇ ਦੇ ਪਿੰਡਾਂ ਦਾ ਕੁਝ ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੀ ਜਿਹੜੇ ਟੈਂਕਰ ਹੈ, ਪਿੰਡ ਦੇ ਪਾਣੀ ਪੀਣ ਲਈ ਪਾਣੀ, ਪਿੰਡ ਦੇ ਕਿਤੇ ਅੱਗ ਨੂੰ ਬੁਝਾਉਣਾ ਤਾਂ ਉਹਦੇ ਪੰਪ ਗੈਸ ਵਧੀਆ ਸੈੱਟ ਜਿਹੜਾ ਤਿਆਰ ਕਰਕੇ ਦਿੱਤਾ ਹੈ। ਉਹਦੇ ਲਈ ਲੋਕਾਂ ਦੀ ਜਿਹੜੀ ਜ਼ਰੂਰਤ ਸੀ, ਉਹਨੂੰ ਮੁੱਖ ਰੱਖਦੇ ਹੋਏ ਦਵਿੰਦਰ ਸਿੰਘ ਘੁਬਾਇਆ ਨੇ ਇਹ ਸਿਫਾਰਿਸ਼ ਕੀਤੀ ਸੀ ਕਿ ਇਹਨਾਂ ਪਿੰਡਾਂ ਨੂੰ ਅਸੀਂ ਅਹ, ਜਿਹੜੇ ਟੈਂਕਰ ਦੇਣੇ, ਉਹ ਕੁਛ ਕੁ ਟੈਂਕਰ ਜਿਹੜੇ ਪੇਮੈਂਟ ਜਿਹੜੀ ਹੋਈ ਸੀ ਉਹ ਆਏ ਹੈ। ਅੱਜ ਉਹ ਅਸੀਂ ਸੱਤ ਅੱਠ ਜਿਹੜੇ ਹੈਗੇ ਆ ਉਹ ਦਿੱਤੇ ਹੈ। ਇਸ ਤੋਂ ਇਲਾਵਾ ਜਿੰਨੇ ਵੀ ਇਹਨਾਂ ਦੇ ਅਹ, ਭੇਜੇ ਹੋਏ ਫਾਜ਼ਿਲਕਾ ਦੇ, ਉਹ ਬਾਕੀ ਵੀ ਇਵੇਂ ਹੌਲੀ ਹੌਲੀ ਜਿਵੇਂ ਜਿਵੇਂ ਪੇਮੈਂਟਾਂ ਰਿਲੀਜ਼ ਹੁੰਦੀਆਂ ਜਾਣਗੀਆਂ, ਉਸ ਹਿਸਾਬ ਨਾਲ ਜਿਹੜਾ ਅਸੀਂ ਦਿੱਤੀ ਜਾਣਗੇ। ਜਿਹੜੀਆਂ ਹੋਰ ਵੀ ਚੀਜ਼ਾਂ, ਇਸ ਤੋਂ ਇਲਾਵਾ ਕੁਛ ਅਸੀਂ ਸਕੂਲਾਂ ਦੇ ਪੀਣ ਲਈ ਬੱਚਿਆਂ ਨੂੰ ਆਰ ਓ ਵੀ ਪ੍ਰੋਵਾਈਡ ਕਰਾਏ ਹੈ, ਕੁਛ ਅਹ, ਹੋਰ ਪੀਣ ਵਾਲੇ ਪਾਣੀ ਵਾਸਤੇ ਜਿਹੜੀਆਂ ਕੁਛ ਚੀਜ਼ਾਂ ਹੈ, ਉਹ ਅਸੀਂ ਪਹਿਲ ਦੇ ਆਧਾਰ ਤੇ ਕਰ ਰਹੇ ਹਾਂ। ਇਸ ਕਰਕੇ ਅੱਜ
ਕਿੰਨੇ ਕਿੰਨੇ ਟੈਂਕਰ ਜਿਹੜੇ ਅੱਜ?
ਨਹੀਂ, ਅੱਜ ਮੇਰੇ ਖਿਆਲ ਸੱਤ ਟੈਂਕਰ ਸੀਗੇ ਜਿਹੜੇ ਅੱਜ ਦਿੱਤੇ ਹੈ। ਔਰ ਇਹ ਜੇ ਥੋੜੇ ਦਿਨਾਂ ਦੇ ਵਿੱਚ ਹੀ ਅਸੀਂ ਜਿੰਨੇ ਵੀ ਇਹਨਾਂ ਦੇ ਲਿਸਟ ਭੇਜੀ ਹੈ, ਉਹ ਅਸੀਂ ਪੂਰੀ ਕਰਕੇ ਦੇਵਾਂਗੇ।
ਤੁਹਾਨੂੰ ਐਫਸੀਆਈ ਦੀ ਵੀ ਚੇਅਰਮੈਨ ਸਰਕਾਰ ਵੱਲੋਂ ਮਿਲੀ ਹੈ, ਉਹਦੇ ਵਿੱਚ ਜਿਹੜਾ ਹੁਣ ਸੀਜ਼ਨ ਆਏਗਾ, ਲੋਕਾਂ ਦੀਆਂ ਮੁਸ਼ਕਲਾਂ ਕਿਵੇਂ ਹੱਲ ਹੋਣਗੀਆਂ?
ਦੇਖੋ, ਐਫਸੀਆਈ ਦੀ ਜਿਹੜੀ ਬੋਰਡ ਦੀ ਮੀਟਿੰਗ ਹੈ, ਕਈ ਸਾਲ ਬਾਅਦ ਅਠਾਰਾਂ ਤਰੀਕ ਨੂੰ ਅਸੀਂ ਮੀਟਿੰਗ ਕੀਤੀ ਸੀ। ਉਹਦੇ ਵਿੱਚ ਜਿਹੜੀਆਂ ਮੁਸ਼ਕਲਾਂ ਬੜੇ ਲੰਬੇ ਸਮੇਂ ਤੋਂ ਅਹ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਆੜਤੀ ਆੜਤੀਆਂ ਨੂੰ, ਸ਼- ਰਾਈਸ ਮਿਲਰਾਂ ਨੂੰ ਤੇ ਢੋਆ ਢੁਆਈ ਦੇ ਕਿ ਟਰੱਕਾਂ ਦਾ ਜਿਹੜਾ ਕੰਮ ਹੈ, ਜੋ ਵੀ ਹੈ, ਉਹ ਆ ਰਿਹਾ ਸੀ ਤੇ ਉਹਨੂੰ ਪੂਰਾ ਕਰਨ ਵਾਸਤੇ ਉਹ ਅਸੀਂ ਪਹਿਲੇ ਮੀਟਿੰਗ ਦੇ ਵਿੱਚ ਡਿਸਕਸ ਕੀਤਾ ਹੈ। ਤੇ ਹੁਣ ਅਸੀਂ ਜਿਹੜੀਆਂ ਕੋਈ ਕਮੀਆਂ ਰਹਿ ਗਈਆਂ, ਉਹ ਥੋੜੇ ਦਿਨਾਂ ਦੇ ਵਿੱਚ ਦੁਬਾਰਾ ਇੱਕ ਮੀਟਿੰਗ ਰੱਖ ਕੇ, ਕਿਉਂਕਿ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ, ਇੱਕੀ ਤੋਂ ਬਾਅਦ ਉਹ ਰੱਖਾਂਗੇ। ਇੱਕ ਨਾ ਜਿਹੜੇ ਮੈਂਬਰ ਨੇ, ਜਿੰਨੇ ਸਾਡੇ ਬੋਰਡ ਦੇ ਮੈਂਬਰ ਹੈ, ਉਹਨਾਂ ਨੂੰ ਬੁਲਾ ਕੇ ਉਹਨਾਂ ਤੋਂ ਵੀ ਉਸ ਇਲਾਕੇ ਦੀਆਂ, ਜਿਸ ਇਲਾਕੇ ਦੇ ਉਹ ਮੈਂਬਰ ਬਣੇ, ਪੁੱਛਾਂਗੇ ਕੀ ਕਮੀਆਂ ਹੈ, ਉਹਨੂੰ ਦੂਰ ਕਰਨ ਵਾਸਤੇ ਅਸੀਂ ਪੂਰਾ ਯਤਨ ਕਰਾਂਗੇ। ਜਿਹੜੀ ਸ਼ੈਲਰ ਮਾਲਕ ਮਾਲਕਾਂ ਨੂੰ ਜਿਹੜਾ ਅਸੀਂ ਪਹਿਲਾਂ ਇਹ ਸ਼- ਖਲਸਾ ਸੀ ਕਿ ਸਪੇਸ ਨਹੀਂ ਮਿਲਦਾ, ਉਹ ਮੈਂ ਪਹਿਲੀ ਮੀਟਿੰਗ 'ਚ ਹੀ ਸਾਰੇ ਕਹਿਤਾ ਹੈ ਜੀਐਮ ਨੂੰ ਕਿ ਹਰੇਕ ਡਿਪੂ ਦਾ ਸਪੇਸ ਪੂਰਾ ਕਰਨ ਵਾਸਤੇ ਲੋਡਿੰਗ ਜਿਹੜੇ ਰੈਕ ਨੇ ਉਹ ਲਗਵਾ ਕੇ ਉਹਨਾਂ ਨੂੰ ਪਹਿਲਾਂ ਤਾਂ ਸਪੇਸ ਪੂਰਾ ਕਰੋ। ਫਿਰ ਜਿੱਥੇ ਕਿਤੇ ਕੋਈ ਪੇਮੈਂਟਾਂ ਦਾ ਰੋਲਾ ਹੈ, ਕੋਈ ਸ- ਅਹ ਚੌਲ ਲੱਗਣਾ ਹੈ, ਉਹ ਨਹੀਂ ਹੈ, ਉਹਨਾਂ ਨੂੰ ਲਗਵਾਉਣ ਵਾਸਤੇ ਵੀ ਕਿਹਾ ਕਿ ਉਹਨਾਂ ਤੋਂ ਆਪਣਾ ਜਿਹੜਾ ਸਟਾਕ ਆਪਣਾ ਪੂਰਾ ਕਰਾ ਲਓ। ਕਣਕ ਦਾ ਜਿੱਥੇ ਇੱਕ ਸਾਡੇ ਜਿਹੜੇ ਗਰੀਬ ਪਰਿਵਾਰਾਂ ਵਾਸਤੇ ਸਕੀਮਾਂ ਜਿਹੜੀਆਂ ਸੈਂਟਰ ਸਰਕਾਰ ਦੀ ਸਕੀਮ ਹੈ, ਦਾਲ ਆਟੇ ਦੀ ਸਕੀਮ ਹੈ, ਉਹਦੇ ਵਾਸਤੇ ਮੈਨੂੰ ਜੋ ਸ਼ਿਕਾਇਤ ਮਿਲੀ ਸੀ ਕਿ ਕਣਕ ਜਿਹੜੀ ਆ ਰਹੀ ਹੈ ਉਹ ਬੜੀ ਮਾੜੀ ਆ ਰਹੀ ਹੈ, ਬਰਸਾਤ ਨਾਲ ਭਿੱਜੀ ਹੈ, ਜ਼ਹਿਰ ਵੀ ਉਹਦੇ ਜ਼ਹਿਰ ਜ਼ਹਿਰੀਲੀ ਹੈ, ਤੇ ਉਸ ਇਹਨਾਂ ਨੂੰ ਨਾ ਵੰਡੀ ਜਾਵੇ। ਉਹ ਵੀ ਮੈਂ ਉਸ ਦਿਨ ਪਹਿਲੀ ਮੀਟਿੰਗ ਦੇ ਵਿੱਚ ਕਹਿ ਤਾ ਕਿ ਇਸ ਤੋਂ ਬਾਅਦ ਜਿਹੜੀ ਵੀ ਕਣਕ ਵੰਡਣ ਵਾਸਤੇ ਜਾਣੀ ਹੈ ਉਹ ਕਵਰਡ ਸਟੋਰ 'ਚ ਜਾਏਗੀ, ਨਾ ਕਿ ਓਪਨ ਸਟੋਰ 'ਚ ਆਏਗੀ। ਇਸ ਤੋਂ ਬਾਅਦ ਉਹ ਜਿਹੜੀ ਸਾਰਾ ਉਹਨੂੰ ਸਹੀ ਕਰਤਾ ਜਾਵੇਗਾ। ਪੂਰੀ ਵੰਡ ਪ੍ਰਣਾਲੀ ਦੀ ਤੇ ਕਿਤੇ ਕਮੀ ਹੈ ਉਹਨੂੰ ਵੀ ਅਸੀਂ ਉਹ ਜਿਹੜਾ ਦੂਰ ਕਰਾਂਗੇ। ਇੱਕ ਆੜ੍ਹਤੀਆਂ ਦਾ ਜਿਹੜਾ ਸੀਗਾ ਬੜਾ ਇਹਨਾਂ ਨੂੰ ਲਾਸ ਹੋ ਰਿਹਾ ਸੀ ਪਿਛਲੀ ਸਰਕਾਰ ਸਰਕਾਰ ਨੇ ਜਦੋਂ ਸਰਕਾਰ ਆਈ ਹੈ, ਇਹਨਾਂ ਦਾ ਰੇਟ ਘਟਾ ਕੇ ਜਿਹੜਾ ਕਮਿਸ਼ਨ ਸੀ ਉਹ ਢਾਈ ਦੋ ਪੁਆਇੰਟ ਪੰਜਾਹ ਪਰਸੈਂਟ ਸੀ ਤੇ ਘਟਾ ਕੇ ਲਮਸਮ ਛਿਆਲੀ ਰੁਪਏ ਜਿਹੜਾ ਹੈ ਉਹ ਕਰਤਾ। ਉਹਨੂੰ ਪੂਰਾ ਕਰਨ ਵਾਸਤੇ, ਕਿਉਂਕਿ ਦੂਜੀਆਂ ਸਟੇਟਾਂ ਦੇ ਵਿੱਚ ਜਿਹੜਾ ਉਹ ਬਰਾਬਰ ਢਾਈ ਪਰਸੈਂਟ ਤੇ ਇੱਥੇ ਕਿਉਂ ਨਹੀਂ? ਇਸ ਦਾ ਲੇਬਰ ਦੇ ਜਿਹੜੇ ਅਠਾਰਾਂ ਤੋਂ ਘਟਾ ਕੇ ਚੌਦਾਂ ਰੁਪਏ ਕਰਤੇ ਸੀ, ਉਹ ਵੀ ਪੂਰਾ ਕਰਨ ਵਾਸਤੇ ਅਸੀਂ ਆਪਣਾ ਜਿਹੜੀ ਕਾਰਵਾਈ ਪਾ ਕੇ ਭੇਜਤਾ, ਉਹ ਜਲਦੀ ਜਿਹੜਾ ਉਹ ਅਸੀਂ ਉਹ ਕਰਵਾ ਦਿਆਂਗੇ। ਯਾਨੀ ਕਿ ਇਸ ਸੀਜ਼ਨ ਦੇ ਵਿੱਚ ਰਾਈਸ ਮਿਲਰਾਂ ਨੂੰ, ਆੜ੍ਹਤੀਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਨੁਕਸਾਨ ਜਿਹੜਾ ਉਹ ਅਸੀਂ ਨਹੀਂ ਹੋਣ ਦਿਆਂਗੇ। ਇਹ ਅਸੀਂ ਜਲਦੀ ਹੀ ਇਸ ਮੀਟਿੰਗ ਦੇ ਡਿਸਾਈਡ ਕਰਦੇ ਹਾਂ।
ਗੱਲ ਕੀਤੀ ਜਾਵੇ ਪੰਜਾਬ ਦੀ ਕਾਨੂੰਨ ਵਿਵਸਥਾ ਦੀ ਤਾਂ ਉਹਨੂੰ ਕਿਵੇਂ ਵੇਖਦੇ ਹੋ ਕੀ ਹੈ?
ਪੰਜਾਬ ਦੇ ਵਿੱਚ ਕਾਨੂੰਨ ਨਾਂ ਦੀ ਤਾਂ ਕੋਈ ਚੀਜ਼ ਹੈ ਨਹੀਂ, ਨਾ ਹੀ ਕਿਤੇ ਸਰਕਾਰ ਦੀ ਸੀ ਆ। ਲੁੱਟ ਖਸੁੱਟ ਤੇ ਲੋਕਾਂ ਨੂੰ ਸ਼ਰੇਆਮ ਗੋਲੀਆਂ ਨਾਲ ਮਾਰਤਾ ਜਾਂਦਾ, ਕੋਈ ਪੁੱਛਦਾ ਨਹੀਂ, ਵੱਢ ਦਿੱਤਾ ਜਾਂਦਾ, ਕੋਈ ਕਿਤੇ ਪੁੱਛ ਨਹੀਂ। ਰੋਜ਼ ਆਏ ਦਿਨ ਜਿਹੜੀ ਗੋਲੀ ਚੱਲਦੀ ਹੈ, ਆਏ ਦਿਨ ਬੰਦੇ ਮਰਦੇ ਹੈ ਤੇ ਆਏ ਦਿਨ ਜਿਹੜਾ ਸਾਰਾ ਇਹ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਜਿਹੜਾ ਬਿਲਕੁਲ ਹੈ ਨਹੀਂ। ਇਹ ਤਾਂ ਲੋਕ ਆਪਣੇ ਤੌਰ ਤੇ ਆਪ ਬਚਣ ਵਾਸਤੇ ਅੰਦਰ ਘਰਾਂ ਵਿੱਚ ਜਾਂ ਅੱਗੇ ਕਿਤੇ ਫਰੀਡਮ ਸੀ ਕਿ ਸਾਰੀ ਰਾਤ ਜਿੱਥੇ ਮਰਜ਼ੀ ਚਲੇ ਜਾਏ, ਪੰਜਾਬ ਵਿੱਚ ਕਿਸੇ ਨੂੰ ਉਂਗਲ ਨਹੀਂ ਸੀ ਲਾਉਂਦਾ। ਹੁਣ ਤਾਂ ਦਿਨ ਲੱਥੇ ਤੋਂ ਬਾਅਦ ਲੋਕ ਆਪੋ ਆਪਣੇ ਘਰਾਂ ਨੂੰ ਜਾਂਦੇ ਆ ਕਿ ਅਸੀਂ ਆਪਣੇ ਘਰੇ ਜਾ ਕੇ ਰੁਕੀਏ ਤਾਂ ਕਿ ਅਸੀਂ ਸੇਫ ਹੋ ਜਾਈਏ, ਨਹੀਂ ਤਾਂ ਇੱਥੇ ਲੁੱਟਾਂ ਖਸੁੱਟਾਂ, ਨਸ਼ਾ ਜਿਹੜਾ ਉਹ ਨਸ਼ਾ ਇੰਨਾ ਕੁ ਵੱਧ ਚੁੱਕਿਆ ਕਿ ਘਰ ਘਰ ਡਿਲੀਵਰੀ ਜਿਹੜੀ ਹੋ ਰਹੀ ਹੈ। ਤੁਹਾਨੂੰ ਰਾਸ਼ਨ ਲੈਣਾ ਹੋਵੇ ਦੁਕਾਨ ਤੇ ਜਾਣ ਤੇ ਅੱਧਾ ਘੰਟਾ ਲੱਗ ਸਕਦਾ ਹੈ, ਤੇ ਜੇ ਨਸ਼ਾ ਲੈਣਾ ਹੋਵੇ ਤਾਂ ਤੁਹਾਨੂੰ ਪੰਜ ਮਿੰਟ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਜਾਂਦਾ। ਆਹ ਜਿਹੜੀ ਇੱਕ ਸਥਿਤੀ ਹੈ ਪੰਜਾਬ ਸਰਕਾਰ ਦੀ ਅੱਜ ਇੱਥੇ ਬਣੀ ਹੋਈ ਹੈ, ਜਿਹਦਾ ਪੂਰਾ ਪੰਜਾਬ ਜਿਹੜਾ ਹੈ ਉਹ ਇਹ ਚਿੰਤਾ 'ਚ ਹੈ ਕਿ ਅਸੀਂ ਕਿਵੇਂ ਸਾਡੇ ਹਾਲਾਤ ਜਿਹੜੀ ਸੁਧਰਨਗੇ। ਇੱਕ ਕਰਜ਼ਾ ਜਿਹੜਾ ਸਾਡੇ ਤੇ ਪੰਜਾਬ ਤੇ ਨੱਬੇ ਹਜ਼ਾਰ ਕਰੋੜ ਰੁਪਈਆ ਸਾਢੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਦੇ ਉੱਪਰ ਜਿਹੜਾ ਕਰਜ਼ਾ ਜਿਹੜਾ ਉਹ ਲੈ ਲਿਆ ਗਿਆ। ਉਹ ਕੋਈ ਡਿਵੈਲਪਮੈਂਟ ਨਹੀਂ ਕੀਤੀ ਜਾਂ ਕੋਈ ਵੱਡਾ ਪ੍ਰੋਜੈਕਟ ਨਹੀਂ ਲਾਇਆ ਪੰਜਾਬ ਦਾ, ਉਹ ਸਿਰਫ ਐਡਵਰਟਾਈਜ਼ਮੈਂਟ ਕਰਨ ਵਾਸਤੇ ਪੈਸਾ ਲੱਗਿਆ ਤੇ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਪੈਸਾ ਲੱਗਿਆ, ਜਿਹੜਾ ਕਿ ਜਨਤਾ ਤੇ ਬੋਝ ਹੈ।
ਦੇਣਾ ਜਨਤਾ ਨੇ ਹੈ, ਇਹਨਾਂ ਨੇ ਤਾਂ ਪੰਜ ਸਾਲ ਬਾਅਦ ਇਹਨਾਂ ਨੇ ਕਿਤੇ ਦਿਸਣਾ ਨਹੀਂ ਤੇ ਇਹ ਸਾਰਾ ਬੋਝ ਜਿਹੜਾ ਹੈ ਛੱਡ ਕੇ ਜਾਣਗੇ। ਸੋ ਇਸ ਕਰਕੇ ਉਹਨੂੰ ਪੂਰਾ ਕਰਨ ਵਾਸਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੋਈ ਨਾ ਕੋਈ ਸਿਸਟਮ ਬਣਾ ਕੇ ਪਾਰਲੀਮੈਂਟ ਵਿੱਚ ਹੀ ਅਹ, ਮੁੱਦਾ ਚੱਕਾਂਗੇ, ਅਹ, ਸਰਕਾਰ ਨੂੰ ਹੀ ਘੇਰਾਂਗੇ ਕਿ ਕਿਵੇਂ ਇਹਨਾਂ ਨੇ ਇੰਨਾ ਕਰਜ਼ਾ ਲੈ ਲਿਆ, ਇਹਦਾ ਹਿਸਾਬ ਕਰ ਦਿਓ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।